ਜੀ ਕੀ ਫਤਿਹ। ਮੈਂ ਖੜਾ ਪਿੰਡ salempur ਦੇ ਵਿੱਚ, ਮੇਰਾ ਆਪਣਾ ਪਿੰਡ ਹੈ ਇਹ, ਔਰ ਤੁਹਾਨੂੰ ਮੈਂ ਇੱਥੇ ਦੀ ਜਿਹੜੀ ਸਥਿਤੀ ਆ ਉਹ ਦਿਖਾਉਣ ਲੱਗਿਆ ਵੀ ਅ, ਜਿਹੜਾ ਇੱਕ ਲੋਕਾਂ ਦੀ ਸੁਵਿਧਾ ਲਈ, ਸਹੂਲਤਾਂ ਲਈ ਪੰਜਾਬ ਸਰਕਾਰ ਵੱਲੋਂ ਜੋ ਪਿੰਡਾਂ ਦੇ ਵਿੱਚ ਪਸ਼ੂਆਂ ਦੇ ਇਲਾਜ ਲਈ ਪਸ਼ੂ ਡਿਸਪੈਂਸਰੀਆਂ ਖੋਲ੍ਹੀਆਂ ਹੋਈਆਂ ਨੇ, ਉਹ ਡਿਸਪੈਂਸਰੀ ਹੈ ਜਿਹਦੇ ਹਾਲਾਤ ਇਹੋ ਜਿਹੇ ਨੇ ਹਾਲਾਤ ਨੇ ਵੀ ਜਿਹਨੂੰ ਪਿਛਲੇ ਲੰਮੇ ਸਮੇਂ ਤੋਂ ਜਿਹੜੀ ਬੰਦ ਪਈ ਹੈ। ਅੱਜ ਤਕਰੀਬਨ ਸੱਤ ਸਾਲ ਦਾ ਸਮਾਂ ਹੋ ਗਿਆ। ਪੰਜ ਸਾਲ ਪਿੱਛੇ ਸਮ- ਪਿਛਲੇ ਸਮੇਂ ਸ- ਕਾਂਗਰਸ ਦੀ ਸਰਕਾਰ ਰਹੀ, ਉਸ ਤੋਂ ਬਾਅਦ ਢਾਈ ਸਾਲ ਦੇ ਲਗਭਗ ਇਸ ਸਰਕਾਰ ਨੂੰ ਹੋ ਗਏ। ਸੱਤਾਂ ਸਾਲਾਂ ਤੋਂ ਇੱਥੇ ਕੋਈ ਡਾਕਟਰ ਨਹੀਂ ਆਇਆ। ਜੇ ਡਾਕਟਰ ਲੱਗਿਆ ਹੋਇਆ ਤਾਂ ਉਹ ਇੱਕ ਡੈਪੂਟੇਸ਼ਨ ਤੇ ਡਾਕਟਰ ਦੀ ਡਿਊਟੀ ਲੱਗੀ ਹੈ, ਜਿਹੜਾ ਹਫ਼ਤੇ 'ਚ ਇੱਕ ਦਿਨ ਸ਼ੁੱਕਰਵਾਰ ਦੇ ਦਿਨ ਆ ਕੇ ਜਿਹੜਾ ਇਸ ਡਿਸਪੈਂਸਰੀ ਨੂੰ ਖੋਲ੍ਹਦਾ, ਨਹੀਂ ਬਾਕੀ ਦਿਨ ਇੱਥੇ ਕੋਈ ਜਿਹੜਾ ਡਾਕਟਰ ਨਹੀਂ ਮੁਹੱਈਆ ਹੁੰਦਾ। ਔਰ ਇਹ ਜਿਹੜੀ ਡਿਸਪੈਂਸਰੀ ਹੈ ਇਹ ਪਿੰਡ salempur, ਸਿੰਧਣਾ, ਚੋਲਟੀ ਖੇੜੀ, ਹਰਨਾ, ਪਤਾਰਸੀ ਕਲਾਂ, ਪਤਾਰਸੀ ਖੁਰਦ, ਤਕਰੀਬਨ ਛੇ ਪਿੰਡਾਂ ਦੀ ਇਹ ਡਿਸਪੈਂਸਰੀ ਆ ਪਸ਼ੂਆਂ ਦੇ ਇਲਾਜ ਲਈ। ਅੱਜ ਹਾਲਾਤ ਇੱਥੇ ਇਹੋ ਜਿਹੇ ਨੇ ਵੀ ਇੱਥੇ ਜਿੰਨੇ ਸਾਡੇ ਛੇਆਂ ਸੱਤਾਂ ਪਿੰਡਾਂ ਦੇ ਆਲੇ ਦੁਆਲੇ ਜਿੰਨੇ ਵੀ ਲੋਕ ਨੇ, ਜਿਹੜੇ ਪਸ਼ੂ ਪਾਲਕ ਨੇ, ਉਹਨਾਂ ਨੂੰ ਆਪਣੇ ਪਸ਼ੂਆਂ ਦਾ ਇਲਾਜ ਕਰਾਉਣ ਲਈ ਦੂਜੇ ਪਿੰਡਾਂ 'ਚ ਦੂਰ ਦੁਰਾਡੇ ਜਾਂ ਪ੍ਰਾਈਵੇਟ ਡਾਕਟਰਾਂ ਤੋਂ ਬੁਲਾ ਕੇ ਜਿਹੜੀ ਇੱਕ ਜਿਹੜੀ ਚੀਜ਼ ਦਸ ਰੁਪਏ ਨਾਲ ਜਾਂ ਪਰਚੀ ਕਟਾ ਕੇ ਇੱਥੇ ਪਸ਼ੂ ਦਾ ਇਲਾਜ ਹੋ ਸਕਦਾ, ਉਹਦੇ ਲਈ ਉਹਨੂੰ ਪੰਜ ਪੰਜ ਸੌ, ਹਜ਼ਾਰ ਹਜ਼ਾਰ ਰੁਪਏ ਇੱਕ ਡਾਕਟਰ ਨੂੰ ਦੇ ਕੇ ਜਿਹੜਾ ਇਲਾਜ ਕਰਾ ਰਿਹਾ ਪਸ਼ੂ ਦਾ। ਔਰ ਦੂਜੀ ਇਸੇ ਪੱਖ ਤੋਂ ਲੋਕਾਂ ਨੇ ਜਦ ਕੋਈ ਇਲਾਜ ਨਹੀਂ ਹੈ ਇੱਥੇ, ਕਿਉਂਕਿ ਇਹ ਲਾਸਟ ਪਿੰਡ ਪੈ ਗਿਆ, ਦੂਜੇ ਪਾਸੇ ਫਤਿਹ ਪਟਿਆਲਾ ਜ਼ਿਲ੍ਹਾ ਆ ਗਿਆ, ਇੱਥੇ ਆਲੇ ਦੁਆਲੇ ਦੂਰ ਦੁਰਾਡੇ ਕੋਈ ਡਿਸਪੈਂਸਰੀ ਨਹੀਂ ਹੈ। ਜੇ ਕੋਈ ਹੈ ਤਾਂ ਉਹ ਇੱਥੋਂ ਛੇ ਕਿਲੋਮੀਟਰ, ਸੱਤ ਕਿਲੋਮੀਟਰ ਦੂਰ ਹੈ। ਲੋਕਾਂ ਨੇ ਪਸ਼ੂ ਪਾਲਣ ਦਾ ਧੰਦਾ ਹੀ ਬੰਦ ਕਰਤਾ। ਤਕਰੀਬਨ ਪੰਜਾਹ ਪਰਸੈਂਟ, ਅੱਜ ਜੇ ਸੱਠ ਪਰਸੈਂਟ ਦੇਖਦੇ ਹਾਂ ਤਾਂ ਇੱਥੇ ਪਸ਼ੂ ਪਾਲਣ ਦਾ ਧੰਦਾ ਇਲਾਜ ਪੱਖੋਂ ਲੋਕਾਂ ਨੇ, ਜਿਹੜੇ ਮਹਿੰਗੇ ਇਲਾਜ ਪੱਖੋਂ ਲੋਕਾਂ ਨੇ ਬੰਦ ਕਰਤਾ। ਸੋ ਅਸੀਂ ਸਰਕਾਰ ਤੋਂ ਅੱਜ ਇਹੀ ਮੰਗ ਕਰਦੇ ਹਾਂ ਵੀ ਜਿੱਥੇ ਸਰਕਾਰ ਨੇ ਇਹ ਸਾਡੀ ਫੈਸਿਲਿਟੀ ਲਈ, ਅਸੀਂ ਪਿਛਲੇ ਸਮੇਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਡਿਸਪੈਂਸਰੀ ਬਣੀ, ਆਹ ਚਾਰ ਦੀਵਾਰੀ ਕਰਕੇ ਬੂਟੇ ਲਾ ਕੇ ਸਾਰਾ ਵਧੀਆ ਇੱਥੇ ਇਲਾਜ, ਡਾਕਟਰ ਕੰਪਾਊਂਡਰ ਸਾਰੇ ਨਾਲ ਰਹਿੰਦੇ ਰਹੇ। ਪਰ ਉਸ ਤੋਂ ਬਾਅਦ ਨਾ ਅੱਜ ਇੱਥੇ ਫੋਰਥ ਕਲਾਸ ਦਾ ਮੁਲਾਜ਼ਮ ਆ ਕੋਈ, ਇੱਥੇ ਡਿਸਪੈਂਸਰੀ ਨੂੰ ਜਿੰਦਾ ਲੱਗਿਆ ਹੋਇਆ, ਹਫ਼ਤੇ 'ਚ ਇੱਕ ਦਿਨ ਜਿੰਦਾ ਜਿਹੜਾ ਖੁੱਲ੍ਹਦਾ ਸ਼ੁੱਕਰਵਾਰ ਦੇ ਦਿਨ। ਔਰ ਉਹ ਡਾਕਟਰ ਦੀ ਪ੍ਰੋਬਲਮ ਐਡੀ ਆ ਕਿ ਉਹ ਜਿਹੜਾ ਡਾਕਟਰ ਦੀ ਡਿਊਟੀ ਲੱਗੀ ਹੋਈ ਆ ਉਹਦੇ ਨਾਲ ਕੋਈ ਫੋਰਥ ਕਲਾਸ ਨਹੀਂ। ਉਸ ਡਾਕਟਰ ਦੀ ਤਕਰੀਬਨ ਚੌਦਾਂ ਪਿੰਡਾਂ 'ਚ ਡਿਊਟੀ ਹੈ ਇੱਕ ਡਾਕਟਰ ਦੀ। ਝਾਂਪਰ ਡਿਸਪੈਂਸਰੀ 'ਚ ਉਹ ਡਾਕ- ਉਹਦੀ ਪੱਕੀ ਪੱਕੇ ਆਰਡਰ ਨੇ, ਉਹਨੂੰ ਛੇ ਪਿੰਡ ਪੈਂਦੇ ਨੇ। ਉਸ ਤੋਂ ਬਾਅਦ ਨਡਿਆਲੀ ਡਿਸਪੈਂਸਰੀ ਦੇ ਵਿੱਚ ਵਾਧੂ ਚਾਰਜ ਦਿੱਤਾ ਹੋਇਆ, ਉਹਦੇ ਦੋ ਪਿੰਡ ਪੈਂਦੇ ਨੇ। ਫਿਰ salempur ਦਾ ਵਾਧੂ ਚਾਰਜ ਦਿੱਤਾ ਹੋਇਆ, ਇਹਦੇ ਛੇ ਪਿੰਡ ਪੈਂਦੇ ਨੇ। ਚੌਦਾਂ ਪਿੰਡਾਂ 'ਚ ਇੱਕ ਡਾਕਟਰ ਦੀ ਡਿਊ- ਡਿਊਟੀ ਹੈ ਔਰ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਇਹਦੇ ਵਿੱਚ ਪਸ਼ੂ ਨੇ, ਕਿਵੇਂ ਇੱਕ ਡਾਕਟਰ ਇਲਾਜ ਕਰ ਲੂਗਾ? ਅੱਜ ਫੋਰਥ ਕਲਾਸ ਦੇ ਮੁਲਾਜ਼ਮ ਨੇ ਜਿਹੜੇ ਪਿਛਲੇ ਸਮੇਂ ਭਗਵੰਤ ਮਾਨ ਮੁੱਖ ਮੰਤਰੀ ਸਾਹਿਬ ਨੇ ਭਰਤੀ ਕੀਤੀ, ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਜਿਹੜੇ ਤੁਸੀਂ ਹਰਿਆਣੇ ਦੇ ਡਾਕਟਰ, ਵੈਟਰਨਰੀ ਡਾਕਟਰ ਭਰਤੀ ਕਰੇ ਨੇ, ਜਿਹੜਾ ਕਿ ਭਗੜਾਣੇ ਸਾਡੇ ਨਾਲ ਡਿਸਪੈਂਸਰੀ ਹੈ ਛੇ ਕਿਲੋਮੀਟਰ ਤੇ, ਹਰਿਆਣੇ ਦਾ ਡਾਕਟਰ ਉੱਥੇ ਅ, ਜਿਹੜੀ ਡਿਊਟੀ ਜੁਆਇਨ ਕਰੀ ਹੈ। ਇਸੇ ਤਰੀਕੇ ਨਾਲ ਬਰਾਸ ਹਰਿਆਣੇ ਦੇ ਡਾਕਟਰ ਨੇ ਡਿਊਟੀ ਜੁਆਇਨ ਕਰੀ ਹੈ, ਖੇੜੇ ਹਰਿਆਣੇ ਦੇ ਡਾਕਟਰ ਨੇ ਡਿਊਟੀ ਜੁਆਇਨ ਕੀਤੀ ਹੈ। ਉਹ ਜਿਹੜੇ ਨਾਲ ਵੱਡੇ ਡਾਕਟਰਾਂ ਜਿਹੜੇ ਵੈਟਰਨਰੀ ਅਫਸਰ ਨੇ, ਉਹਨਾਂ ਦੇ ਨਾਲ ਵੈਟਰਨਰੀ ਇੰਸਪੈਕਟਰ ਨੇ, ਉਹ ਘੱਟੋ ਘੱਟ ਇੱਕ ਸਾਨੂੰ ਹਰਿਆਣੇ ਵਾਲਾ ਹੀ ਦੇ ਦਿਓ। ਜਿਹੜੀ ਹਰਿਆਣੇ ਵਾਲੀ ਤੁਸੀਂ ਭਰਤੀ ਕਰੀ ਆ ਪੰਜਾਬ ਸਰਕਾਰ ਨੇ, ਪੰਜਾਬ ਦੇ ਨੌਜਵਾਨ ਕਿੰਨੇ ਬੇਰੁਜ਼ਗਾਰ ਬੈਠੇ ਨੇ। ਫੋਰਥ ਕਲਾਸ ਅੱਜ ਪੂਰੇ ਪੰਜਾਬ ਦੇ ਵਿੱਚ ਸੱਤਰ ਪਰਸੈਂਟ ਡਿਸਪੈਂਸਰੀਆਂ ਦੇ ਵਿੱਚ ਫੋਰਥ ਕਲਾਸ ਮੁਲਾਜ਼ਮ ਨਹੀਂ ਹੈ। ਦਸ ਦਸ ਪੜ੍ਹੇ ਹੋਏ, ਬਾਰਾਂ ਬਾਰਾਂ ਪੜ੍ਹੇ ਹੋਏ ਕਿੰਨੇ ਨੌਜਵਾਨ ਬੇਰੁਜ਼ਗਾਰ ਨੇ ਜਿਨ੍ਹਾਂ ਨੂੰ ਫੋਰਥ ਕਲਾਸ ਦੇ ਵਿੱਚ ਭਰਤੀ ਕੀਤਾ ਜਾਂਦਾ। ਪਰ ਹਾਲਾਤ ਇਹੋ ਜਿਹੇ ਹੋ ਗਏ ਵੀ ਇੱਥੇ ਨਾ ਕੋਈ ਡਾਕਟਰ, ਨਾ ਕੋਈ ਦਵਾਈ, ਨਾ ਕੋਈ ਇਲਾਜ। ਅੱਜ ਇਸ ਪੱਖੋਂ ਸਾਰੇ ਲੋਕ ਨੇ ਜਿਹੜੇ ਬੜੇ ਤੰਗ ਨੇ, ਬੜੇ ਦੁਖੀ ਨੇ। ਔਰ ਇਸੇ ਪਿੰਡ ਦੇ ਵਿੱਚ ਉਹ ਸਾਹਮਣੇ ਆ ਚਾਰ ਦੀਵਾਰੀ ਹੋਈ ਹੈ, ਇੱਥੇ ਅਸੀਂ ਇੱਕ ਆਰਓ ਮਨਜ਼ੂਰ ਕਰਾਇਆ ਪਿਛਲੇ ਸਮੇਂ, ਔਰ ਪਿਛਲੇ ਐਮਐਲਏ ਨੇ ਉਹਨੂੰ ਰੋਕਿਆ ਔਰ ਰੋਕ ਕੇ ਇਹ ਜਿਹੜਾ ਸਾਡਾ ਆਰਓ ਇੱਥੇ ਵੀਹ ਲੱਖ ਦਾ ਪ੍ਰੋਜੈਕਟ ਪਿੰਡ salempur ਦੇ ਵਿੱਚ ਲੋਕਾਂ ਨੂੰ ਚੰਗਾ ਸਾਫ਼ ਸੁਥਰਾ ਪਾਣੀ ਮੁਹੱਈਆ ਕਰਾਉਣ ਵਾਸਤੇ ਲਾਉਣਾ ਸੀ, ਉਹ ਵੀ ਉਸ ਸਮੇਂ ਉਸ ਸਮੇਂ ਦੇ ਵਿਧਾਇਕ ਨੇ ਰੋਕ ਕੇ ਸਾਡੇ ਪਿੰਡ ਦਾ ਕੰਮ ਬੰਦ ਕਰਿਆ। ਸੋ ਅਸੀਂ ਅੱਜ ਇਹੀ ਮੰਗ ਕਰ ਰਿਹਾ, ਸਰਕਾਰ ਆਪਣੀ ਡਿਊਟੀ ਨੂੰ ਸਮਝੇ, ਸਾਡੇ ਪਿੰਡ salempur ਦੇ ਵਿੱਚ ਛੇ ਪਿੰਡਾਂ ਦੀ ਡਿਸਪੈਂਸਰੀ, ਇਹਦੇ ਵਿੱਚ ਤੁਰੰਤ ਜਿਹੜਾ ਡਾਕਟਰ ਆ ਸਾਨੂੰ ਮੁਹੱਈਆ ਕਰਾਈ ਜਾਵੇ ਤਾਂ ਕਿ ਇੱਥੇ ਜਿਹੜੇ ਇਲਾਕੇ ਦੇ ਲੋਕ ਨੇ ਆਪਣਾ ਜਿਹੜਾ ਪਸ਼ੂਆਂ ਦਾ ਇਲਾਜ ਆ ਸਹੀ ਤਰੀਕੇ ਨਾਲ ਕਰਾ ਸਕਣ ਔਰ ਲੋਕਾਂ ਨੂੰ ਜਿਹੜੀ ਸਹੂਲਤ ਸਰਕਾਰ ਦਾ ਦੇਣਾ ਫਰਜ਼ ਹੈ ਉਹ ਲੋਕਾਂ ਨੂੰ ਜਿਹੜੀ ਸਹੂਲਤ ਆ ਸਾਰਿਆਂ ਨੂੰ ਮਿਲੇ। ਇਹੀ ਸਾਡੀ ਬੇਨਤੀ ਹੈ। ਬੇਨਤੀ ਕਰਦੇ ਹਾਂ ਸਰਕਾਰ ਨੂੰ ਅੱਜ ਵੀ ਵੀ ਤੁਰੰਤ ਸਾਡੇ ਜਿਹੜੀ ਡਿਸਪੈਂਸਰੀ ਵਿੱਚ ਡਾਕਟਰ ਆ ਜਿਹੜਾ ਉਹ ਮੁਹੱਈਆ ਕਰਾਇਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।